ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੀ 18 ਅਗਸਤ ਨੂੰ ਹੋਣ ਜਾ ਰਹੀ ਹੈ ਜ਼ਮਾਨਤ, ਕਿਉਂਕਿ ਦੋ ਜੱਜਾਂ ਨੇ ਉਹਦੇ ਹੱਕ ਵਿੱਚ ਫੈਸਲਾ ਦੇ ਦਿੱਤਾ ਹੈ। ਤੇ ਦੂਜੇ ਪਾਸੇ ਕਰਨਲ ਬਾਠ ਦੇ ਮਾਮਲੇ 'ਚ ਜਿਹੜੇ ਚਾਰ SHO ਸੀਗੇ, ਉਹ ਵੀ ਆਪਣੇ ਅੰਜਾਮ ਤੱਕ ਪਹੁੰਚ ਰਹੇ ਹੈਗੇ ਆ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਇੱਕ ਪਾਸੇ ਕਰਨਲ ਮਾਮਲੇ ਦੇ ਵਿੱਚ SSP ਨਾਨਕ ਤੇ ਬਹੁਤ ਵੱਡਾ ਐਕਸ਼ਨ ਔਰ ਦੂਜੇ ਪਾਸੇ Bikram Singh Majithia, ਜਿਹੜਾ ਕਿ ਬਾਰ-ਬਾਰ ਉਹਨਾਂ ਦੀ ਪਟੀਸ਼ਨ ਖਾਰਜ ਹੁੰਦੀ ਜਾ ਰਹੀ ਸੀ, ਔਰ ਦੂਜੇ ਪਾਸੇ 18 ਅਗਸਤ, ਯਾਨੀ ਅੱਜ ਤੋਂ 2 ਦਿਨ ਬਾਅਦ Bikram Singh Majithia ਜਮਾਨਤ ਤੇ ਛੁੱਟ ਜਾਣਗੇ। ਮਾਮਲਾ ਬਹੁਤ ਵੱਡਾ, ਯਾਨੀ ਕਿ ਗੰਭੀਰ ਮਾਮਲਾ ਹੈ, ਕਿਉਂਕਿ ਹਾਈ ਕੋਰਟ ਦੇ ਦੋ ਜੱਜਾਂ ਦਾ ਫੈਸਲਾ, ਆਖਿਰ ਉਹਨਾਂ ਦੇ ਵਕੀਲ ਕੀ ਕਹਿ ਰਹੇ ਨੇ, ਉਹ ਵੀ ਤੁਹਾਡੇ ਅੱਜ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਕਰਨਲ ਬਾਠ ਦੀ ਜਿਹੜੀ ਪਤਨੀ ਹੈ, ਉਹਨੂੰ ਸੰਤੁਸ਼ਟੀ ਕਿਵੇਂ ਮਿਲ ਗਈ ਹੈ, ਯਾਨੀ ਬਹੁਤ ਲੰਮੇ ਸਮੇਂ ਤੋਂ ਉਹਨਾਂ ਦੀ ਪਤਨੀ ਆਪਣੇ ਪਰਿਵਾਰ ਦੇ ਲਈ ਬਹੁਤ ਵਾਰ ਧਰਨੇ ਵੀ ਲਾਏ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਤੱਕ ਵੀ ਪਹੁੰਚੇ, ਇੱਥੋਂ ਤੱਕ ਕਿ ਜਿਹੜੇ ਰਾਜਨਾਥ ਸਿੰਘ ਨੇ, ਰਕਸ਼ਾ ਮੰਤਰੀ ਫੌਜ ਦੇ, ਉਹਨਾਂ ਤੱਕ ਵੀ ਜਾਂਦੀ ਹੈ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਸੀ। ਅੱਜ ਜਿਹੜੀ ਇਨਸਾਫ ਦੀ ਘੜੀ ਤੁਸੀਂ ਵੇਖਣ ਜਾ ਰਹੇ ਹੋ ਕਰਨਲ ਮਾਮਲੇ ਦੇ ਵਿੱਚ SSP Nanak Singh Patiala ਦੇ, ਜਿਹੜੇ ਕਿ ਉਹਨਾਂ ਚਾਰ ਦੋਸ਼ੀਆਂ ਨੂੰ ਬਚਾਉਣ ਦੀ ਖਾਤਰ ਇੱਕ ਆਪਣੀ ਹੀ ਨੌਕਰੀ ਨੂੰ ਦਾਅ ਤੇ ਲਾ ਗਏ ਸੀਗੇ। ਤਾਂ ਜਦੋਂ ਜਸਪ੍ਰੀਤ ਸਿੰਘ ਦਾ ਨਾਲ ਨਾਲ ਐਨਕਾਊਂਟਰ ਹੁੰਦਾ ਹੈ, ਉਹਨਾਂ ਚਾਰ SHO ਦੇ ਕਾਰਨ SSP ਤੋਂ ਉਹ DIG ਬਣ ਗਏ ਸੀ। ਤਾਂ ਹੁਣ ਪੰਜਾਬ ਦੇ ਅੰਦਰ ਇਹਨਾਂ ਦੋਵੇਂ ਵੱਡੀਆਂ ਖਬਰਾਂ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਕਰਨਲ ਮਾਮਲੇ ਦੇ ਵਿੱਚ ਵੀ ਇਹ ਖਬਰ ਸੁਣਨਾ ਚਾਹੁੰਦੇ ਸੀ ਕਿ ਭਾਈ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਦਾਲਤ ਜਾਂ ਉਹਨਾਂ ਨੂੰ ਪੰਜਾਬ ਦੀ ਪੁਲਿਸ, ਪੰਜਾਬ ਦੀ ਪੁਲਿਸ ਤੋਂ ਤਾਂ ਇਹਨਾਂ ਨੇ ਇਨਕਾਰ ਹੀ ਕਰ ਦਿੱਤਾ ਸੀ। ਕਹਿੰਦੇ ਨਾ ਤਾਂ ਪੰਜਾਬ ਦੀ ਪੁਲਿਸ ਸਾਨੂੰ ਇਨਸਾਫ ਦੇ ਸਕਦੀ ਹੈ ਔਰ ਨਾ ਪੰਜਾਬ ਦੀ ਸਰਕਾਰ। ਜੇਕਰ ਇਨਸਾਫ ਦੇ ਸਕਦੀ ਹੈ ਤਾਂ ਸਾਨੂੰ ਭਾਈ CBI ਅਦਾਲਤ ਹੈ ਜਿਹੜੀ, ਉਹ ਦੇ ਸਕਦੀ ਹੈ। CBI agency ਤੇ ਐਵੇਂ ਨਹੀਂ ਲੋਕ ਮੰਗ ਕਰਦੇ। ਦਰਅਸਲ ਦੇ ਵਿੱਚ ਉਹਨਾਂ ਨੇ ਨਾਨਕ ਸਿੰਘ SSP ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰ ਲਿਆ। ਤਾਂ ਪਹਿਲੀ ਖਬਰ ਹੈ ਜਿਹੜੀ ਕਿ ਨਾਨਕ SSP ਤੇ ਕਿਹੜਾ ਐਕਸ਼ਨ ਹੋ ਗਿਆ, ਇਹ ਵੀ ਤੁਹਾਨੂੰ ਉਹਨਾਂ ਦੀ ਪਤਨੀ ਦੇ ਮੂੰਹੋਂ ਸੁਣਾਵਾਂਗੇ। ਉਸ ਤੋਂ ਬਾਅਦ Bikram Singh Majithia ਜਮਾਨਤ ਤੇ 18 ਅਗਸਤ ਨੂੰ ਕਿਵੇਂ ਛੁੱਟਦੇ ਨੇ, ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ, ਕਿਉਂਕਿ ਪੰਜਾਬ ਦੇ ਅੰਦਰ Bikram Singh Majithia ਨੂੰ ਲੈ ਕੇ ਹਰ ਰੋਜ਼ ਬਹੁਤ ਵੱਡਾ ਰੌਲਾ ਪੈਂਦਾ ਹੈ। ਇੱਕ ਪਾਸੇ ਇਹਨਾਂ ਦੇ ਵਕੀਲ ਨੇ, ਦੂਜੇ ਪਾਸੇ ਸਰਕਾਰੀ ਵਕੀਲ ਨੇ, ਔਰ ਤੀਜਾ ਨੰਬਰ ਜਿਹੜੀ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਸਰਕਾਰ ਪੰਜਾਬ ਦੀ। ਉਹ ਕਹਿੰਦੇ ਜੀ ਅਸੀਂ ਬਾਹਰ ਨਹੀਂ ਆਉਣ ਦੇਣਾ। ਪਰ Bikram Singh Majithia ਦੇ ਜਿਹੜੇ ਵਕੀਲ ਨੇ, ਉਹਨਾਂ ਦਾ ਇੱਕ ਬਹੁਤ ਵੱਡਾ ਠੋਸ ਬਿਆਨ ਆਇਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਪਹਿਲਾਂ ਹੁਣ ਕਰਨਲ ਬਾਠ ਦੀ ਪਤਨੀ ਕੀ ਕਹਿ ਰਹੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ Bikram Singh Majithia ਦੀ ਜਮਾਨਤ ਤੇ ਹੈ, ਸੁਣੋ।
ਜੀ ਬਿਲਕੁਲ ਜੀ, ਡਿਪਾਰਟਮੈਂਟਲ ਇਨਕੁਆਇਰੀ ਜਿਹੜੀ ਹੈ, ਉਹ ਪਿਛਲੇ ਜਿਹੜੀ 45 ਡੇਜ਼ ਤੇ ਜੋ ਨਾਨਕ ਸਿੰਘ ਸੀਗੇ, ਜਿਨ੍ਹਾਂ ਨੇ ਇਹ ਡਿਪਾਰਟਮੈਂਟਲ ਇਨਕੁਆਇਰੀ ਨੂੰ ਪੈਂਡਿੰਗ ਕਰ ਦਿੱਤਾ ਗਿਆ ਸੀ, because he was the main culprit of delay, ਜਿਹੜੀ ਹੈ FIR delay ਹੋਈ ਹੈ ਔਰ ਇਹ ਜਿਹੜਾ ਮਾਮਲਾ ਖਰਾਬ ਹੋਇਆ ਇੱਥੇ ਤੱਕ, ਔਰ ਜਿਹੜੇ ਇਹ ਚਾਰ SHOs ਨੂੰ ਸ਼ਹਿ ਦਿੱਤੀ ਹੈ, ਉਹ ਨਾਨਕ ਸਿੰਘ ਸੀਗੇ। ਉਹਨਾਂ ਦੇ ਸ਼ਹਿ ਦੇ ਉੱਪਰ ਹੀ ਇਹ ਜਿਹੜੇ ਚਾਰ ਇੰਸਪੈਕਟਰ ਇੰਨੇ ਫੁਦਕ ਰਹੇ ਸੀਗੇ ਤੇ ਗੁੰਡੇ ਬਣੇ ਹੋਏ ਸੀਗੇ। ਕਿਉਂਕਿ ਜਦੋਂ ਮੈਂ ਉਹਨਾਂ ਨੂੰ ਰਿਕੁਐਸਟ ਕਰਨ ਗਈ ਕਿ ਏਦਾਂ ਹੋ ਗਿਆ ਤੇ ਇਹਨਾਂ ਦੇ ਮਤਲਬ FIR ਕੀਤੀ ਜਾਏ, ਤੇ ਉਹਨਾਂ ਨੇ ਮੈਨੂੰ ਕਿਹਾ ਜੀ ਇਸ ਦਾ ਆਪਸ਼ਨ ਤੇ ਤੁਹਾਡੇ ਕੋਲ ਖਾਲੀ ਕੰਪਰੋਮਾਈਜ਼ ਹੀ ਹੈ, ਅਸੀਂ ਇਹਨਾਂ ਨੂੰ ਕੱਲ੍ਹ ਅਵਾਰਡ ਤੇ ਇਹਨਾਂ ਨੂੰ ਕੱਲ੍ਹ ਪ੍ਰਮੋਸ਼ਨਾਂ ਕੀਤੀਆਂ ਤੇ ਅਸੀਂ ਇਹਨਾਂ ਨੂੰ ਉਹ ਅਰੈਸਟ ਨਹੀਂ ਕਰ ਸਕਦੇ, ਸੋ ਤੁਹਾਡੇ ਕੋਲ ਆਪਸ਼ਨ ਖਾਲੀ is to compromise. ਔਰ ਉਹਨਾਂ ਨੇ ਮੈਨੂੰ ਇੰਨਾ ਹੈਰੈਸ ਕੀਤਾ ਕਿ ਪਹਿਲੇ ਦਿਨ ਹੀ ਉਹਨਾਂ ਨੇ ਸੋਚਿਆ ਮੈਂ ਇਸ ਲੇਡੀ ਨੂੰ ਕੱਲੀ ਨੂੰ ਇੰਨਾ ਹੈਰੈਸ ਕਰ ਦੂੰਗਾ ਕਿ ਅੱਗੇ ਲੜਾਈ ਲੜਨ ਲਈ ਤਿਆਰ ਹੀ ਨਹੀਂ ਹੋਣਗੇ, but they did not realise ਕਿ ਮੈਂ ਇੱਕ ਫੌਜੀ ਦੀ ਵਾਈਫ ਹਾਂ ਔਰ ਮੈਂ ਇਹੋ ਜਿਹੇ ਪਿਓ ਦੀ ਧੀ ਹਾਂ ਜਿਹੜੇ ਪਿੱਛੇ ਮੁੜ ਕੇ ਕਦੇ ਨਹੀਂ ਦੇਖਿਆ, ਜਦੋਂ ਸੱਚ ਦੇ ਰਾਹ ਤੇ ਚੱਲੇ ਹਾਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕਹਿੰਦੇ DIG ਬਣ ਗਏ ਸੀਗੇ ਨਾਨਕ ਸਿੰਘ SSP। ਉਹ ਕਹਿੰਦੇ ਨੇ ਕਿ ਮੈਂ ਐਕਸ਼ਨ ਤਾਂ ਨਹੀਂ ਕਰ ਸਕਦਾ, ਕੰਪਰੋਮਾਈਜ਼ ਕਰ ਲਓ, ਯਾਨੀ ਸਾਡੇ ਨਾਲ ਸਮਝੌਤਾ ਕਰ ਲਓ। ਪਰ ਕਰਨਲ ਬਾਠ ਦੀ ਪਤਨੀ ਦੇ ਨਾਲ ਉਸ ਵਕਤ ਪੂਰਾ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਫੌਜੀਆਂ ਦੀ ਔਰ ਸਾਡੀ ਆਮ ਜਨਤਾ ਦੀ ਆਵਾਜ਼ ਇੱਕ ਹੋ ਗਈ ਸੀ। ਪਰ ਉਹਨਾਂ ਨੂੰ ਹੁਣ ਇਨਸਾਫ ਕਿਵੇਂ ਮਿਲਦਾ? CBI ਤੇ ਭਰੋਸਾ ਲੈ ਕੇ ਚੱਲੇ ਸੀ ਤੇ CBI ਜਿਹੜੀ ਮਾਨਯੋਗ, ਜਿਹੜੀ ਕਿ CBI agency ਹੈ, ਉਹਨਾਂ ਨੇ ਇਹਨਾਂ ਨੂੰ ਇੱਕ ਅੰਜਾਮ ਤੱਕ ਪਹੁੰਚਾਉਣ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਕੋਸ਼ਿਸ਼ ਕੀਤੀ ਹੈ, ਇੱਕ ਉਪਰਾਲਾ ਕੀਤਾ ਕਹਿ ਸਕਦੇ ਹਾਂ। ਤਾਂ ਹੁਣ SSP Nanak Singh dismiss ਵੀ ਹੋ ਸਕਦੇ ਨੇ, ਕਿਉਂਕਿ ਜਿਹੜੇ ਆਰੋਪੀ ਨੇ ਉਹਨਾਂ ਨੇ ਕਤਲ ਵੀ ਕੀਤਾ, ਜਿਹੜਾ ਕਿ ਫੇਕ ਐਨਕਾਊਂਟਰ ਦੱਸਿਆ ਜਾ ਰਿਹਾ ਜਸਪ੍ਰੀਤ ਸਿੰਘ ਦਾ ਕਰਨਲ ਨੂੰ ਕੁੱਟਣ ਤੋਂ ਪਹਿਲਾਂ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ Bikram Singh Majithia, ਉਹਨਾਂ ਦੇ ਵਕੀਲ ਦਾ ਇੱਕ ਬਿਆਨ ਆ ਗਿਆ ਕਿ 18 ਅਗਸਤ ਨੂੰ ਹਾਈ ਕੋਰਟ ਦੇ ਅੰਦਰ ਬਹੁਤ ਵੱਡਾ ਫੈਸਲਾ, ਯਾਨੀ ਜਿਹੜੇ Bikram Singh Majithia ਨੇ ਉਹਨਾਂ ਦੀ ਜ਼ਮਾਨਤ ਹੋ ਸਕਦੀ ਹੈ। ਇਹਦੇ ਵਿੱਚ ਦੋ ਰਾਇਵਾਂ ਤਾਂ ਨਹੀਂ ਹੈਗੀਆਂ, ਪਰ ਇੱਕ ਪਾਸੇ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਵਿਜੀਲੈਂਸ ਬਿਊਰੋ ਹੈ, ਪੰਜਾਬ ਦੇ ਲੋਕ ਨੇ ਜਿਹੜੇ ਕਹਿੰਦੇ ਜੀ Bikram Majithia ਨੂੰ ਬਾਹਰ ਨਹੀਂ ਆਉਣ ਦੇਣਾ। ਪਰ ਜਿਹੜਾ ਉਹਨਾਂ ਦਾ ਵਕੀਲ ਹੈ ਉਹ ਦਾਅਵਾ ਕੀ ਕਰ ਰਿਹਾ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ Bikram Majithia ਨੂੰ ਬਹੁਤ ਵੱਡੀ ਮੁਸ਼ਕਲ ਦੇ ਵਿੱਚ ਸਿੱਟ ਸਕਦੀ ਹੈ। ਸੁਣੋ।
Bikram Majithia ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ, ਉਹਦੇ ਚ ਅੱਜ ਦੋਨੋਂ ਧਿਰਾਂ ਦੀ, ਸਰਕਾਰ ਦੀ ਵੀ ਔਰ ਡਿਫੈਂਸ ਦੀ ਵੀ, ਦੋਨਾਂ ਦੀ ਜਿਹੜੀ ਬਹਿਸ ਹੈ ਉਹ ਕੰਕਲੂਡ ਹੋ ਗਈ ਹੈ। ਔਰ ਜੱਜ ਸਾਹਿਬ ਨੇ ਇਹ 18 ਤਰੀਕ ਮੰਡੇ ਵਾਸਤੇ ਗੱਲ ਕਹੀ ਹੈ ਕਿ ਜੇ ਹਲੇ ਵੀ ਕਿਸੇ ਨੇ ਕੁਝ ਹੋਰ ਕਹਿਣਾ ਤਾਂ ਮੰਡੇ ਸਵੇਰੇ 10 ਵਜੇ ਆ ਕੇ ਕਹਿ ਸਕਦਾ ਹੈ। ਨਹੀਂ, ਮੰਡੇ ਨੂੰ ਇਸ ਕੇਸ ਦੇ ਵਿੱਚ 18 ਤਰੀਕ ਨੂੰ ਇਹਦੇ 'ਚ ਜਿਹੜਾ ਫਾਈਨਲ ਆਰਡਰ ਹੈ ਬੇਲ ਐਪਲੀਕੇਸ਼ਨ ਤੇ ਉਹ ਆਏਗਾ।
ਨਾਲ ਹੀ ਇਹਦੇ ਚ ਅੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਹੈ, ਉਹ ਵੀ ਜਿੱਥੇ Bikram Majithia ਸਾਹਿਬ ਨੂੰ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ।
ਯਾਨੀ ਵੀਡੀਓ ਲੰਬੀ ਆ, ਪਰ ਜਿਹੜੇ ਇਹਨਾਂ ਦੇ ਵਕੀਲ ਨੇ ਉਹ 18 ਅਗਸਤ ਤੇ ਆਪਣੀ ਉਮੀਦ ਆ ਜਿਹੜੀ ਉਹ ਜਤਾਈ ਬੈਠੇ ਨੇ ਕਿ ਭਾਈ Bikram Majithia ਜੇਲ੍ਹ ਦੇ ਵਿੱਚੋਂ ਰਿਹਾ ਹੋ ਜਾਣਗੇ, ਕਿ ਰਿਹਾਈ ਪੱਕੀ ਹੈ। ਪਰ ਹੁਣ ਸਵਾਲ ਇੱਕ ਹੋਰ ਬਹੁਤ ਵੱਡਾ ਜਿਹੜਾ Bikram Majithia ਦੇ ਸਾਹਮਣੇ ਖੜਾ, ਪੰਜਾਬ ਭਰ ਦੇ ਸਾਰੇ ਲੋਕ, ਕੋਈ ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ, ਪੰਜਾਬ ਭਰ ਦੇ ਸਾਰੇ ਲੋਕ, ਪੰਜਾਬ ਭਰ ਦੀਆਂ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਔਰ ਦੂਜੇ ਪਾਸੇ ਪੰਜਾਬ ਦਾ ਪ੍ਰਸ਼ਾਸਨ, ਬਹੁਤ ਵੱਡੀ ਗੱਲ ਕਹਿ ਰਿਹਾ ਮੈਂ, ਪੰਜਾਬ ਦਾ ਪੂਰਾ ਪ੍ਰਸ਼ਾਸਨ ਇਹਨਾਂ Bikram Singh Majithia ਤੇ ਇਹਨਾਂ ਬਾਦਲਾਂ ਤੋਂ ਅੱਕ ਚੁੱਕਿਆ। ਇਹ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਇਹ Bikram Singh Majithia, Badal ਪਰਿਵਾਰ, ਪੂਰਾ ਪੰਜਾਬ ਤੇ ਸਾਰਾ ਪ੍ਰਸ਼ਾਸਨ ਅੱਛੀ ਤਰ੍ਹਾਂ ਜਾਣਦਾ। ਤਾਂ ਹੁਣ ਦੂਜੇ ਪਾਸੇ ਵਿਜੀਲੈਂਸ ਬਿਊਰੋ ਖੜੀ ਹੈ, ਜਿਹੜੀ ਕਿ ਉਹਨੂੰ ਹਰ ਹੀਲੇ ਉਸ ਅੰਜਾਮ ਤੱਕ ਪਹੁੰਚਾਉਣਾ ਚਾਹੁੰਦੀ ਹੈ ਜਿੱਥੋਂ ਤੱਕ ਉਹ ਪਹੁੰਚਣ ਦੇ ਦੋਸ਼ੀ ਨੇ। ਔਰ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਗੱਲ ਕਹੀ ਸੀ, ਜਿਹੜੀ ਤੇ ਉਹ ਜੇਕਰ ਖਰੇ ਨਹੀਂ ਉਤਰਦੇ ਤਾਂ ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ 27 ਦੇ ਵਿੱਚ ਧੱਕਾ ਲੱਗਣਾ। ਇਹ ਗੱਲ ਵੀ ਤੈਅ ਹੈ ਕਿ ਜੇਕਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਕਹੇ ਲੋਕਾਂ ਦੇ ਵਾਅਦਿਆਂ ਤੇ ਨਾ ਖਰੇ ਉਤਰੇ ਤੇ ਭਾਈ ਫਿਰ ਸਰਕਾਰ ਦਾ ਪਲਟਾ ਵੱਜਣਾ ਵੀ ਤੈਅ ਹੈ। ਇਹ ਲੋਕਾਂ ਦੀ ਥਿਉਰੀ ਹੈ, ਪੰਜਾਬ ਦੇ ਲੋਕਾਂ ਦੀ। ਬਹੁਤ ਸਾਰੇ ਬੁੱਧੀਜੀਵੀ ਲੋਕ ਨੇ, ਕਹਿੰਦੇ ਜੀ ਭਗਵੰਤ ਮਾਨ ਨੇ ਇਹ ਗੱਲ ਤਾਂ ਕਹਿ ਦਿੱਤੀ ਹੈ ਕਿ Bikram Majithia ਨੂੰ ਮੈਂ ਬਾਹਰ ਨਹੀਂ ਨਿਕਲਣ ਦਿੰਦਾ। ਜੇਕਰ Bikram Majithia ਕਿਸੇ ਵੀ ਪ੍ਰਕਾਰ ਅਦਾਲਤ ਦੇ ਵਿੱਚੋਂ ਬਰੀ ਹੋ ਜਾਂਦਾ ਜਾਂ ਉਹਨੂੰ ਰਿਹਾਈ ਮਿਲ ਜਾਂਦੀ ਹੈ, ਪੰਜਾਬ ਦੇ ਲੋਕਾਂ ਦਾ ਭਰੋਸਾ ਸਾਡੀ ਸਰਕਾਰ, ਪੰਜਾਬ ਦੇ ਪ੍ਰਸ਼ਾਸਨ ਇਹ ਸਾਰੀਆਂ ਗੱਲਾਂ ਬਾਤਾਂ ਤੋਂ ਉੱਠ ਜਾਣਾ। ਹਾਂ, ਠੀਕ ਆ ਵੀ ਲੀਗਲ ਤੌਰ ਤੇ ਜੇਕਰ ਦੋਸ਼ੀ ਨਹੀਂ ਹੈ ਤਾਂ ਉਹ ਛੁੱਟ ਵੀ ਸਕਦਾ ਫਿਲਹਾਲ, ਪਰ ਪੂਰਾ ਪੰਜਾਬ, ਸਾਰੇ ਲੋਕ ਕਹਿ ਰਹੇ ਨੇ, ਅਦਾਲਤਾਂ, ਪ੍ਰਸ਼ਾਸਨ, ਸਰਕਾਰਾਂ ਕਹਿ ਰਹੀਆਂ ਨੇ ਕਿ Bikram Majithia ਹਰ ਹੀਲੇ ਦੋਸ਼ੀ ਹੈ, ਪੰਜਾਬ ਦੇ ਵਿੱਚ ਬਹੁਤ ਵੱਡੀ ਉਹਨੇ ਤਸਕਰੀ ਕੀਤੀ ਹੈ। ਭੋਲੇ ਤੋਂ ਬਹੁਤ ਵੱਡੀ ਝਲਕ ਪੈਂਦੀ ਹੈ। ਭੋਲੇ ਨੇ ਆਪਦੇ ਮੂੰਹ ਦੇ ਨਾਲ ਕਿਹਾ ਸੀ, ਕਹਿੰਦਾ ਭਾਈ Bikram Majithia ਮੇਰੇ ਨਾਲ ਹੀ ਤਸਕਰੀ ਕਰਦਾ ਸੀ। ਤਾਂ ਦੇਖਦੇ ਹਾਂ ਕਿ ਭਾਈ ਇਹਦੀ ਰਿਹਾਈ 18 ਅਗਸਤ ਨੂੰ ਹੁੰਦੀ ਹੈ ਜਾਂ ਨਹੀਂ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਜਿਹੜੇ ਕਿ ਜੇਲ੍ਹ ਦੇ ਵਿੱਚ ਬੰਦ ਹੈ ਔਰ ਉਹਨਾਂ ਦੇ ਵਕੀਲਾਂ ਵੱਲੋਂ ਮੁਸਲਸਲ ਦੋ ਪਟੀਸ਼ਨਾਂ ਦਾਇਰ ਕੀਤੀਆਂ ਜਾ ਰਹੀਆਂ ਸੀਗੀਆਂ, ਇੱਕ ਤੇ ਉਹਨਾਂ ਦੀ ਜ਼ਮਾਨਤ ਦੀ ਔਰ ਦੂਸਰੀ ਔਰੰਜ ਕੈਟਾਗਰੀ ਦੀ, ਕਿ ਉਹਨਾਂ ਨੂੰ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਜਾਏ ਕਿਉਂਕਿ ਉਹ ਸਾਬਕਾ سابقہ مکھ منتری ہیگے آ، اوہناں نوں عام قیدیاں ਦੇ نال نہ رکھیا جاوے۔ جیہڑی اوہناں دی ਜ਼ਮਾਨਤ دی پٹیشن سیگی، اوہدے اتے ہن اوہناں دے وکیلاں دا ایہہ دعویٰ ہیگا وے کہ 18 اگست نوں ਜ਼ਮਾਨਤ ہو جائے گی، کیونکہ جیہڑے دو جج آ، اوہناں نے Bikram Singh Majithia ਦੇ حق ਦੇ وچ فیصلہ دے دتا ہیگا وے۔ ਸਰਕਾਰੀ ਵਕੀਲਾਂ اور Bikram Singh Majithia ਦੇ ਵਕੀਲਾਂ ਦੇ ਦਰਮਿਆਨ جیہڑی ہے اک وڈی تے ਤਗੜੀ ਬਹਿਸ ہوئی سیگی اور جیہڑا ہن ਨਤੀਜਾ ہیگا وے، اس نوں محفوظ ਕਰ لیا گیا۔ 18 ਅਗਸਤ نوں پیر والے دن ایہہ جیہڑا وا اس کیس دی سنوائی ہوئے گی اور جیہڑا ਨਤੀਜਾ ہے، جیہڑا فیصلہ ہے، اوہ جیہڑا ججاں ولوں کیتا گیا وے، اس ਦੇ ਉੱਤੇ جیہڑا وا اوہ سنایا جائے گا۔ اور Bikram Singh Majithia ਦੇ ਵਕੀਲਾਂ ਦਾ ایہہ دعویٰ ہے کہ 18 ਅਗਸਤ ਨੂੰ Bikram Singh Majithia ਦੀ ਬੇਲ ਹੋ ਜਾਏਗੀ, ਉਹਨਾਂ ਦੀ ਜ਼ਮਾਨਤ ਹੋ ਜਾਏਗੀ। ایہہ کہنا سیگا اوہناں ਦੇ ਵਕੀਲਾਂ ਦਾ۔ ایہہ تاں آؤن ਵਾਲਾ ਵਕਤ ਦੱਸੇਗਾ ਕਿ 18 ਅਗਸਤ ਨੂੰ ਉਹਨਾਂ ਦੀ ਜ਼ਮਾਨਤ ਹੁੰਦੀ ਹੈ ਜਾਂ ਨਹੀਂ ਹੁੰਦੀ। اور دوجے ਪਾਸੇ جیہڑے ਕਰਨਲ ਬਾਠ ਦਾ ਮਾਮਲਾ ਸੀ, ਤੁਸੀਂ ਸਾਰੇ ਜਾਣਦੇ ਹੀ ਕਿ ਪਿਛਲੇ ਬੀਤੇ ਕੁਝ ਦਿਨਾਂ ਤੋਂ ਜਿਹੜਾ ਵਾ ਕਰਨਲ ਬਾਠ ਦਾ ਮਾਮਲਾ ਬਹੁਤ ਸਰਗਰਮ ਰਿਹਾ, ਸੁਰਖੀਆਂ ਦੇ ਵਿੱਚ ਰਿਹਾ, ਕਿਉਂਕਿ ਕਰਨਲ ਬਾਠ ਦੇ ਨਾਲ جیہڑی ਕੁੱਟਮਾਰ ਕੀਤੀ ਸੀਗੀ, ਚਾਰ SHO جیہڑے ਸ਼ਾਮਲ ਸੀਗੇ, اوہ جیہڑے آ ہن ਆਪਣੇ ਅੰਜਾਮ ਤੱਕ ਪਹੁੰਚ ਰਹੇ ہیگے آ، کیونکہ SSP Nanak جیہڑے آ اوہ اوہناں نوں ਮੁਕੰਮਲ ਸ਼ਹਿ ਦੇ ਰਹੇ سیگے، اوہناں دی ਪੁਸ਼ਤ ਪਨਾਹੀ ਕਰਨ ਡਏ سیگے۔ ਕਰਨਲ ਬਾਠ ਦੀ ਪਤਨੀ ਦੇ ਮੂੰਹੋਂ ਵੀ ਤੁਸੀਂ ਸੁਣ ਲਿਆ ਕਿ ਜਦੋਂ ਉਹਨਾਂ ਨੇ ਜਾ ਕੇ SSP Nanak ਨੂੰ ਇਹਨਾਂ ਚਾਰ SHO ਦੇ ਬਾਰੇ ਦੱਸਿਆ ਸੀਗਾ ਤਾਂ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਹੁਣ ਸੁਲ੍ਹਾ ਕਰ ਲਵੋ, ਤੁਸੀਂ ਜਿਹੜਾ ਵਾ ਇਹੀ ਤੁਹਾਡੇ ਕੋਲ ਸਿਰਫ اک ਹੱਲ ਹੈਗਾ ਵਾ, ਉਸ ਤੋਂ ਇਲਾਵਾ ਕੋਈ ਦੂਸਰਾ ਹੱਲ ਨਹੀਂ ਹੈ। ਲੇਕਿਨ ਜਿਸ ਤਰ੍ਹਾਂ ਉਹਨਾਂ ਦੀ ਪਤਨੀ ਨੇ ਕਿਹਾ ਕਿ ਮੈਂ ਉਸ ਬਾਪ ਦੀ ਬੇਟੀ ਹਾਂ ਕਿ ਜਿਹਨੇ ਕਦੀ ਪਿੱਛੇ ਮੁੜ ਕੇ ਨਹੀਂ ਦੇਖਿਆ, ਹੱਕ ਦੀ ਰਾਹ ਤੇ ਜਦੋਂ ਚੱਲ ਪਈਦਾ ਹੈ ਤੇ ਫਿਰ ਉਹਨੂੰ ਅੰਜਾਮ ਤੱਕ ਪਹੁੰਚਾਈਦਾ ਵਾ। ਤੇ ਹੁਣ اوہ وی جیہڑے آ ਮਾਮਲਾ ਜਿਹੜਾ ਵਾ اوہ ਹੱਲ ਹੁੰਦਾ ਨਜ਼ਰ ਆਉਣ ਡਿਆ, کیونکہ CBI ਨੇ ਆਪਣੀ ਮੁਕੰਮਲ ਜਾਂਚ ਪੜਤਾਲ کر کے جیہڑے آ ایہناں ਨੂੰ ਅੰਜਾਮ ਤੱਕ ਪਹੁੰਚਾਇਆ ہیگا ਵਾ، ਚਾਰ جیہڑے SHO ہیگے آ۔ اور ਆਵਾਮ ਦੀ ਇਸੇ ਤਰ੍ਹਾਂ ਜਿਸ ਤਰ੍ਹਾਂ ایہہ ਮੁਜਰਮ ਆਪਣੇ ਅੰਜਾਮ ਤੱਕ ਪਹੁੰਚੇ, ਇਸੇ ਤਰ੍ਹਾਂ ਆਵਾਮ ਦੀ ਹੁਣ ਜਿਹੜੀ ਵੱਡੀ ਮੰਗ ਹੈਗੀ ਹੈ Bikram Singh Majithia ਦੇ ਕੇਸ ਦੇ ਵਿੱਚ ਵੀ ਇਹੀ ਹੈ ਕਿ ਇਹਨਾਂ ਨੂੰ ਵੀ ਅੰਜਾਮ ਤੱਕ ਪਹੁੰਚਾਇਆ ਜਾਵੇ, ਕਿਉਂਕਿ جیہڑا ਨੁਕਸਾਨ ਹੋਇਆ ਵਾ ਹੁਣ ਉਹਦਾ ਅਜ਼ਾਲਾ ਕਰਨੇ the time ਆ ਗਿਆ ਹੈ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।